ਇੱਕ ਅਧਿਆਪਕ ਨੂੰ ਇੱਕ ਸਵਾਲ ਦਾ ਜਵਾਬ ਨਾ ਦੇਣ ਤੇ ਸਸਪੈਂਡ ਕੀਤਾ ਗਿਆ। 835 ਜਿਹੜੀ ਜਥੇਬੰਦੀ ਦੇ ਵਿੱਚ ਇਸ ਕੀ ਅਜੇ ਸਾਲ ਹੀ ਹੋਇਆ ਹੈ ਇਸ ਕੀ ਨਿਯੁਕਤੀ ਹੋਣ ਤੇ, ਲੇਕਿਨ ਇੱਕ ਮਾਮੂਲੀ ਸੀ ਗੱਲ ਉੱਤੇ ਕੁਐਸਚਨ ਦਾ ਜਵਾਬ ਨਾ ਦੇਣ ਤੇ ਉਸ ਅਧਿਆਪਕ ਨੂੰ ਸਸਪੈਂਡ ਕੀਤਾ ਗਿਆ। ਇਸ ਨੂੰ ਲੈ ਕੇ DPI ਪੰਜਾਬ ਨੂੰ ਵੀ ਅਧਿਆਪਕ ਜਥੇਬੰਦੀਆਂ ਵੱਲੋਂ ਮਿਲਿਆ ਗਿਆ, ਲੇਕਿਨ DPI ਨਹੀਂ ਮਿਲੇ, ਪੀਏ ਮਿਲੇ। ਉਹਦੇ ਬਾਅਦ ਹੁਣ ਇਹ ਫੈਸਲਾ ਕੀਤਾ ਹੈ ਕਿ ਜਥੇਬੰਦੀਆਂ ਨੇ, ਜਿਹੜੀ ਟੀਚਰ ਯੂਨੀਅਨ ਦੀ ਜਥੇਬੰਦੀ ਹੈ, ਵੀ ਇਸ ਅਧਿਆਪਕ ਨੂੰ ਜੇ ਬਹਾਲ ਨਹੀਂ ਕੀਤਾ ਗਿਆ 26 ਤਾਰੀਖ, 26 ਨਵੰਬਰ ਤੱਕ, ਤਾਂ ਅਧਿਆਪਕ ਜਥੇਬੰਦੀਆਂ DPI ਦਫ਼ਤਰ ਚੰਡੀਗੜ੍ਹ ਜਾ ਕੇ ਪੂਰੇ ਪੰਜਾਬ ਤੋਂ ਪ੍ਰਦਰਸ਼ਨ ਕਰੇਂਗੀ। ਔਰ ਇਹ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ। ਸਰਕਾਰ ਟੀਚਰਾਂ ਤੋਂ ਵੱਖ-ਵੱਖ ਤਰ੍ਹਾਂ ਦੇ ਕੰਮ ਲੈ ਰਹੀ ਹੈ, ਜਦਕਿ ਟੀਚਰ ਦਾ ਕੰਮ ਹੁੰਦਾ ਸਿਰਫ ਪੜ੍ਹਾਉਣਾ ਵਿਦਿਆਰਥੀਆਂ ਨੂੰ। ਲੇਕਿਨ ਇਸ ਦੇ ਕਰਕੇ ਜਿਹੜੇ ਟੀਚਰ ਪਰੇਸ਼ਾਨ ਹੈ, ਇਹ ਇਸ ਤਰ੍ਹਾਂ ਕੀ ਗੱਲਾਂ ਨਹੀਂ, ਠੀਕ ਨਹੀਂ ਹੈ। Government Teacher Union Punjab, Elementary Teacher Union, Computer Teacher Union, SC BC Teacher Union ਅਤੇ ਡੈਮੋਕ੍ਰੈਟਿਕ ਟੀਚਰ ਯੂਨੀਅਨ ਵੱਲੋਂ ਪੂਰੇ ਪੰਜਾਬ ਦੇ ਜਿੰਨੇ ਅਧਿਆਪਕ ਜਥੇਬੰਦੀ ਦੇ ਵਿੱਚ ਹੈ, ਉਹਨਾਂ ਵੱਲੋਂ DPI ਚੰਡੀਗੜ੍ਹ ਜਾ ਕੇ ਇਹ ਪ੍ਰਦਰਸ਼ਨ ਕੀਤਾ ਜਾਣਾ ਹੈ। ਹੁਣ ਸਰਕਾਰ ਨੇ ਤੇ ਸਿੱਖਿਆ ਵਿਭਾਗ ਨੇ ਦੇਖਣਾ ਹੈ ਕਿ ਇਸ ਅਧਿਆਪਕ ਨੂੰ ਕਿੰਨੀ ਛੇਤੀ ਬਹਾਲ ਕੀਤਾ ਜਾਂਦਾ ਹੈ।
ਰਾਜਪੁਰੇ ਦੇ ਕੋਲ ਇੱਕ ਪਿੰਡ ਹੈਗਾ ਜੀ ਮਣਕਪੁਰ, ਉੱਥੋਂ ਦਾ ਇੱਕ ਟੀਚਰ ਹੈਗੇ ਨੇ ਰਾਮਦਾਸ ਜੀ, ETT ਅਧਿਆਪਕ ਨੇ, ਤੇ ਉਹਨਾਂ ਦੇ ਸਕੂਲ ਦੇ ਵਿੱਚ ਟੀਮ ਆਉਂਦੀ ਆ, ਉਹਨਾਂ ਤੋਂ ਕੁਐਸਚਨ ਵਗੈਰਾ ਪੁੱਛੇ ਜਾਂਦੇ ਨੇ, ਜਿਹਦੇ ਵਿੱਚ ਤਿੰਨ ਕੁਐਸਚਨ ਪੁੱਛੇ ਜਾਂਦੇ ਨੇ। ਦੋ ਕੁਐਸਚਨਾਂ ਦੇ ਸਵਾਲ ਜਿਹੜੇ ਠੀਕ ਸੀ, ਇੱਕ ਕੁਐਸਚਨ ਉਹ ਕਿਤੇ ਘਬਰਾਹਟ ਦੇ ਵਿੱਚ ਨਹੀਂ ਦੇ ਸਕਿਆ, ਤੇ ਇਸ ਮਾਮਲੇ ਨੂੰ ਲੈ ਕੇ ਉਹ ਅਧਿਆਪਕ ਰਾਮਦਾਸ ਜੀ ਨੂੰ ਸਸਪੈਂਡ ਕਰ ਦਿੱਤਾ ਗਿਆ ਔਰ ਉਹਨਾਂ ਦਾ ਰਿਕਾਰਡ ਪੂਰਾ ਸੀ। ਔਰ ਮਹਿਕਮੇ ਦੀ ਬਹੁਤ ਮਾੜੀ ਗੱਲ ਆ ਵੀ ਇੱਕ ਨਵਾਂ ਅਧਿਆਪਕ ਹੈ 6635 ਵਾਲਾ ਟੀਚਰ, ਉਹਨੂੰ ਸਸਪੈਂਡ ਕਰ ਦਿੱਤਾ ਗਿਆ ਜੀ। ਚੈਕਿੰਗ ਦੇ ਨਾਂ ਤੇ ਇੱਕ ਤਰ੍ਹਾਂ ਦਾ ਦਹਿਸ਼ਤ ਦਾ ਮਾਹੌਲ ਹੈ ਜੀ। ਚੈਕਿੰਗ ਦੇ ਨਾਂ ਤੇ ਮਾੜੀ ਮਾੜੀ ਗੱਲ ਤੇ ਕੋਈ ਨੋਟਿਸ ਕੱਢ ਦੇਣਾ, ਕਾਰਨ ਦੱਸੋ ਨੋਟਿਸ ਜਾਰੀ ਕਰ ਦੇਣਾ ਜਾਂ ਕੋਈ ਹੋਰ ਗੱਲਾਂ ਕਰਨੀਆਂ, ਇਹ ਸਰਕਾਰ ਦੀ ਇੱਕ ਬੌਖਲਾਹਟ ਦੀ ਨੀਤੀ ਆ।
ਤੇ
ਚਾਹੀਦਾ ਤਾਂ ਇਹ ਸੀਗਾ ਵੀ ਗੈਰ ਵਿੱਦਿਅਕ ਕੰਮ ਨੇ ਜਿਹੜੇ ਉਹ ਬਿਲਕੁਲ ਬੰਦ ਕੀਤੇ ਜਾਂਦੇ, ਜਦਕਿ ਗੈਰ ਵਿੱਦਿਅਕ ਕੰਮ ਨੇ ਜਿਹੜੇ ਉਹ ਸਾਡੇ ਇੰਨੇ ਵਧਾ ਦਿੱਤੇ ਗਏ ਨੇ ਕਿ ਅਧਿਆਪਕ ਕੋਲ ਪੜ੍ਹਨ ਦਾ ਸਮਾਂ ਜਿਹੜਾ ਉਹ ਘੱਟ ਹੈ, ਪੜ੍ਹਾਉਣ ਦਾ ਸਮਾਂ ਬੱਚਿਆਂ ਨੂੰ। ਦੇਖੋ ਜੀ, ਇਹ ਬਾਬਤ ਅਸੀਂ ਹੁਣ ਗੌਰਮੈਂਟ ਟੀਚਰ ਯੂਨੀਅਨ ਦਾ ਮੈਂ ਜ਼ਿਲ੍ਹਾ ਪ੍ਰਧਾਨ ਜਸਵਿੰਦਰ ਸਿੰਘ।
ਜਥੇਬੰਦੀ ਦਾ ਨਾਮ?
ਅਸੀਂ ਗੌਰਮੈਂਟ ਟੀਚਰ ਯੂਨੀਅਨ ਵੱਲੋਂ, ਡੈਮੋਕ੍ਰੈਟਿਕ ਟੀਚਰ ਫਰੰਟ, SCBC ਅਧਿਆਪਕ ਜਥੇਬੰਦੀ, ਕੰਪਿਊਟਰ ਅਧਿਆਪਕ ਜਥੇਬੰਦੀ ਤੇ 6635 ਅਧਿਆਪਕ ਜਥੇਬੰਦੀ, ਅਸੀਂ ਇਹ 6 ਦੀਆਂ 6 ਜਥੇਬੰਦੀਆਂ ਵੱਲੋਂ DPI primary ਨੂੰ ਮਿਲਣ ਗਏ ਸੀਗੇ। DPI primary ਉਹ ਆਪਣੀ ਸੀਟ ਤੇ ਨਹੀਂ ਸੀ, ਸ਼ਾਇਦ ਛੁੱਟੀ ਤੇ ਸੀਗੇ।
ਜੇ ਸਰਕਾਰ ਬਹਾਲ ਨਹੀਂ ਕਰਦੀ, ਅਗਲਾ ਐਕਸ਼ਨ ਜਥੇਬੰਦੀਆਂ ਨੇ ਕੀ ਹੋਣਾ?
ਸਰ, DPI primary ਦੇ ਜਿਹੜੇ ਪੀਏ ਨਾਲ ਗੱਲ ਫੋਨ ਤੇ ਹੋਈ ਆ ਵੀ ਉਹ 26 ਤਰੀਕ ਤੱਕ ਕਹਿੰਦੇ ਸੀ ਵੀ ਅਸੀਂ ਇਸ ਟੀਚਰ ਨੂੰ ਬਹਾਲ ਕਰ ਦਾਂਗੇ। ਜੇਕਰ 26 ਤੋਂ ਬਾਅਦ ਬਹਾਲ ਇਹ ਟੀਚਰ ਸਾਡਾ ਨਹੀਂ ਹੁੰਦਾ ਤਾਂ ਅਸੀਂ ਇਸ ਦੇ ਬਾਅਦ ਫੌਰੀ ਤੌਰ ਤੇ ਜਿਹੜਾ ਹੈਗਾ ਐਕਸ਼ਨ DPI ਦਫ਼ਤਰ ਕਰਾਂਗੇ ਸਾਰੀਆਂ ਜਥੇਬੰਦੀਆਂ ਵੱਲੋਂ।
ਪੂਰੇ ਪੰਜਾਬ ਦਾ ਪ੍ਰਦਰਸ਼ਨ ਹੋਵੇਗਾ?
ਹਾਂਜੀ, ਬਿਲਕੁਲ, ਪੂਰੇ DPI ਦਫ਼ਤਰ ਦੇ ਅੱਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.